ਆ ਜਾਓ, ਆ ਜਾਓ, 1000 ਰੁਪਏ ਦੇ ਵਿੱਚ ਡਿਪਲੋਮਾ, 1 ਘੰਟੇ ਦਾ ਕੋਰਸ।
ਕੀ ਫਾਇਦਾ ਹੋਇਆ ਯਾਰ ਸਾਨੂੰ ਇੰਨਾ ਪੜ੍ਹ ਲਿਖ ਕੇ?
ਨੌਕਰੀ ਤਾਂ ਮਿਲਦੀ ਨਹੀਂ ਯਾਰ ਭਾਜੀ।
ਨੌਕਰੀਆਂ ਤਾਂ ਮਿਲਦੀਆਂ ਨਹੀਂ ਪਈਆਂ, ਕੀ ਕਰੀਏ, ਸਾਰੇ ਪਰੇਸ਼ਾਨ ਯਾਰ।
ਆ ਜਾਓ, ਆ ਜਾਓ, 1000 ਰੁਪਏ ਦੇ ਵਿੱਚ ਡਿਪਲੋਮਾ, 1 ਘੰਟੇ ਦਾ ਕੋਰਸ, ਸਰਕਾਰ ਵੱਲੋਂ ਮਾਨਤਾ ਪ੍ਰਾਪਤ। ਆ ਜਾਓ, ਜਿੰਨੇ Pm ਬਣਨਾ, ਜਿੰਨੇ ਮੰਤਰੀ ਬਣਨਾ, ਆ ਜਾਓ, 1000 ਰੁਪਏ ਦੇ ਵਿੱਚ ਡਿਪਲੋਮਾ, ਆ ਜਾਓ, ਆ ਜਾਓ।
1000 ਚ ਡਿਪਲੋਮਾ? ਇਹ ਕਿਹੜਾ ਡਿਪਲੋਮਾ ਵਾ?
ਉਹ ਵੀ 1 ਘੰਟੇ 'ਚ।
ਆਓ ਤੁਹਾਨੂੰ ਟ੍ਰੇਨਿੰਗ ਦਾਂ ਮੈਂ ਮੰਤਰੀ ਬਣਨ ਦੀ। ਆਹ ਵੇਖੋ, ਇੱਕ ਕੱਪ ਪਾਣੀ ਦਾ, ਇਹਦੇ ਵਿੱਚ ਪਾਣਾ ਇੱਕ ਚਮਚ ਖੰਡ ਦਾ ਤੇ ਅੱਧਾ ਚਮਚ ਪਾਉਣੀ ਹੈ ਪੱਤੀ, ਠੀਕ ਆ? ਇਹ ਡਿਪਲੋਮਾ ਵਾ, ਇਹ ਕੋਰਸ ਆ ਮੰਤਰੀ ਬਣਨ ਦਾ। ਆਹ ਵੇਖੋ, ਇਹ ਐਦਾਂ ਤੁਸੀਂ ਕੱਪ ਮਾਂਜਣਾ। ਜਦੋਂ ਤੁਸੀਂ ਮੰਤਰੀ ਬਣ ਗਏ, ਫੇਰ ਤੁਸੀਂ ਦੇਸ਼ ਮਾਂਜਣਾ। ਆ ਖੋਤੇ ਨੂੰ ਕਿੱਧਰ ਘੁਮਾਉਣ ਡਿਆ?
ਤੈਨੂੰ ਖੋਤਾ ਦਿਸਦਾ ਏ? ਇਹ ਕੁੱਤਾ ਵਾ।
ਖੋਤੇ ਨੂੰ ਕਿੱਧਰ ਘੁਮਾ ਰਿਹਾ ਵਾਂ?
ਹੈ ਪਾਗਲ, ਕੁੱਤੇ ਨੂੰ ਖੋਤਾ ਬਣਾਈ ਜਾਂਦਾ ਪਿਆ ਵਾ।
ਮੈਨੂੰ ਵੀ ਪਤਾ ਇਹ ਕੁੱਤਾ ਵਾ, ਮੈਂ ਕੁੱਤੇ ਨੂੰ ਕਹਿ ਰਿਹਾ ਵੀ ਆ ਖੋਤੇ ਨੂੰ ਕਿੱਧਰ ਘੁਮਾ ਰਿਹਾ।
ਭਾਈ ਸਾਹਿਬ, ਆਪਾਂ ਕਿੰਨੇ ਚਿਰ ਦਾ ਤੁਹਾਡੇ ਵੱਲ ਦੇਖੀ ਜਾਂਦੇ ਪਏ ਆ।
ਤੁਸੀਂ ਬਾਰ-ਬਾਰ ਕੀ ਬਰਫ਼ ਵੱਲ ਦੇਖੀ ਜਾਂਦੇ ਹੋ?
ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਬਰਫ਼ ਲੀਕ ਕਿੱਥੋਂ ਹੋ ਰਹੀ ਆ। ਭਰਾ ਬਣ ਕੇ ਜੇ ਤੁਸੀਂ ਲੀਕ ਹਟਾ ਦਿਓ ਤੇ ਬੜੀ ਮਿਹਰਬਾਨੀ ਹੋਵੇਗੀ ਤੁਹਾਡੀ। ਹੋਰ ਕੀ ਹਾਲ ਆ? ਠੀਕ ਠਾਕ? ਕੀ ਗੱਲ ਯਾਰ, ਅੱਜ ਤੁਹਾਡੇ ਚਿਹਰੇ ਬੜੇ ਉਦਾਸ ਨੇ, ਚਿਹਰੇ ਤੇ ਰੌਣਕ ਹੀ ਹੈ ਨੀ ਗੀ, ਕੀ ਗੱਲ ਹੋਈ ਆ?
Bhagte ਬਾਈ, ਸਾਡੇ ਨਾਲ ਮਹੱਲੇ ਇੱਕ ਡਾਕਟਰ ਸੀ।
ਬਹੁਤ ਸਿਆਣਾ ਸੀਗਾ ਜੀ, ਬਹੁਤ ਚੰਗਾ ਸੀ, ਅੱਜ ਉਹ ਮਰ ਗਿਆ।
ਹੈਂ? ਯਾਰ, ਡਾਕਟਰ ਵੀ ਮਰ ਜਾਂਦੇ ਆ, ਫਿਰ ਸਾਡੇ ਵਰਗਿਆਂ ਦਾ ਕੀ ਬਣੂ?